ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਫੇਰ ਕੋਈ ਨਵੀਂ ਅੱਜ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਉਹਨਾਂ ਲੋਕਾਂ ਦੀਆਂ ਗੱਲਾਂ ਦੇ ਜਵਾਬ ਦੇਣ ਜਾ ਰਹੇ ਹਾਂ ਜਿਹੜੇ ਕਹਿੰਦੇ ਵੀ ਡੇਰਾ ਸੱਚਾ ਸੌਦਾ ਅੰਦਰ ਪਖੰਡ ਹੁੰਦਾ ਹੈ। ਅਸੀਂ ਤੁਹਾਨੂੰ ਆਪਦੇ ਨਾਲ ਬੀਤੀਆਂ ਗੱਲਾਂ ਸੁਣਾ ਰਹੇ ਹਾਂ ਜੋ ਸਾਡੇ ਨਾਲ ਬੀਤੀਆਂ, ਨਾਮ ਲੈਣ ਤੋਂ ਪਹਿਲਾਂ ਜਾਂ ਅਸੀਂ ਬਾਅਦ ਵਿੱਚ ਕੀ ਕੁਛ ਛੱਡਿਆ ਡੇਰੇ ਨਾਲ ਜੁੜ ਕੇ। ਅਸੀਂ ਜਦੋਂ ਨਾਮ ਨਹੀਂ ਲਿਆ ਸੀ ਤੇ ਅਸੀਂ ਪਤਾ ਨਹੀਂ ਕਿੰਨੀਆਂ ਕੁ ਸਿਆਣਿਆਂ ਕੋਲੇ ਕੁਕੜੀਆਂ ਲੈ ਲੈ ਕੇ ਜਾਂਦੇ ਹੁੰਦੇ ਸੀ। ਸਾਡੀ ਜਾਣੀ ਕਿ ਪੰਦਰਾਂ ਸੋਲਾਂ ਸਾਲ ਦੀ ਉਮਰ ਹੁੰਦੀ ਸੀਗੀ ਤੇ ਜੋ ਲੋਕ ਕਰਦੇ ਸੀ ਉਹ ਅਸੀਂ ਵੀ ਕਰੀ ਜਾਂਦੇ ਸੀ, ਜਾਣੀ ਕਿ ਜਦੋਂ ਪਤਾ ਹੀ ਨਹੀਂ ਸੀ ਕਿਸੇ ਗੱਲ ਦਾ। ਤਾਂ ਇਸ ਵਾਸਤੇ ਫਿਰ ਜਦੋਂ ਗੁਰੂ ਜੀ ਜੀ ਦੀ ਸਤਸੰਗ ਦੇ ਵਿੱਚ ਗਏ, ਨਾਮ ਲਿਆ, ਤਾਂ ਗੁਰੂ ਜੀ ਨੇ ਫਿਰ ਗਿਆਨ ਦਿੱਤਾ ਵੀ ਭਾਈ ਇਹ ਜੀਵਕ ਹੱਤਿਆ ਹੈ, ਇਹ ਬਿਨਾਂ ਵਜ੍ਹਾ ਦੇ ਡਰ ਹੈ, ਬਿਨਾਂ ਵਜ੍ਹਾ ਦੇ ਭੈ ਹੈ, ਜਾਣੀ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਪਿਆ। ਤਾਂ ਅਸੀਂ ਆਪਦੇ ਨਾਲ ਹੱਡ ਬੀਤੀਆਂ ਸੁਣਾ ਰਹੇ ਹਾਂ ਲੋਕਾਂ ਨੂੰ, ਹੱਡ ਬੀਤੀਆਂ। ਡੇਰਾ ਸਰਸਾ ਵਿੱਚ ਕਿਸੇ ਤਰ੍ਹਾਂ ਦਾ ਪਖੰਡ ਨਹੀਂ ਹੁੰਦਾ, ਪਖੰਡਾਂ ਤੋਂ ਮੁਕਤੀ ਦਵਾਈ ਜਾਂਦੀ ਹੈ। ਤੇ ਅਸੀਂ ਪਤਾ ਨਹੀਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲਾ ਨਾਮ ਲੈਣ ਤੋਂ ਪਤਾ ਨਹੀਂ ਕਿੰਨੀਆਂ ਕੁ ਕੁਕੜੀਆਂ ਮਤਲਬ ਕਿ ਬਲੀ ਦੇਤੀ ਸੀ ਕੁਕੜੀਆਂ ਦੀ। ਸਿਆਣੇ ਜਿਹੜੇ ਹੁੰਦੇ ਆ ਉਹ ਮੰਗ- ਮੰਗਾ ਲੈਂਦੇ ਸੀ ਕੁਕੜੀਆਂ, ਅਸੀਂ ਆਪਦੇ ਹੱਥੀਂ ਲੈ ਕੇ ਜਾਂਦੇ ਹੁੰਦੇ ਸੀ। ਪਰ ਜਦੋਂ ਨਾਮ ਲੈ ਲਿਆ, ਗੁਰੂ ਜੀ ਨੇ ਸੋਝੀ ਦੇਤੀ, ਗੁਰੂ ਜੀ ਨੇ ਗਿਆਨ ਦੇਤਾ, ਤਾਂ ਉਦੋਂ ਦਿਨ ਤੋਂ ਅਸੀਂ ਇਹ ਕੰਮ ਛੱਡਤਾ। ਜਾਣੀ ਕਿ ਅਸੀਂ ਤਿੰਨ ਭਾਈ ਐ, ਭਾਈਆਂ ਦੀ ਆਪਾਂ ਤਸੱਲੀ ਨਹੀਂ ਲੈ ਸਕਦੇ, ਪਰ ਕਿਉਂਕਿ ਅਸੀਂ ਨਾਮ ਜਦੋਂ ਲੈ ਲਿਆ ਤੇ ਨਾਮ ਲੈਣ ਤੋਂ ਬਾਅਦ ਜਾਣੀ ਕਿ ਅਸੀਂ ਉਹਨਾਂ ਚੀਜ਼ਾਂ ਤੋਂ ਮੁਕਤੀ ਪਾ ਲਈ। ਤੇ ਆਹ ਜਿਹੜੀ ਕੁਕੜੀ ਦੀ ਨਾਲ ਫੋਟੋ ਅਸੀਂ ਕਿਉਂ ਲਾਈ ਹੈ, ਨਾਲ ਆਪਣੇ ਸਤਿਗੁਰ ਦੀ ਕਿਉਂ ਲਾਈ ਹੈ, ਕਿ ਲੋਕਾਂ ਨੂੰ ਦੱਸਣ ਵਾਸਤੇ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਸਰਸੇ ਦੇ ਵਿੱਚ ਪਖੰਡ ਕਰਦੇ ਆ, ਸਵਾਲ ਹੀ ਪੈਦਾ ਨਹੀਂ ਹੁੰਦਾ। ਪਖੰਡਾਂ ਦੇ ਵਿੱਚੋਂ ਗੁਰੂ ਜੀ ਕੱਢਦੇ ਆ, ਜਿਹੜੇ ਲੋਕ ਅੰਧ ਵਿਸ਼ਵਾਸ ਦੇ ਵਿੱਚ ਡੁੱਬੇ ਆ ਉਹਨਾਂ ਨੂੰ ਕੱਢਦੇ ਆ। ਤਾਂ ਗੁਰੂ ਜੀ ਸਿੱਧਾ ਰਾਹ ਰੱਬ ਦਾ, ਪ੍ਰਮਾਤਮਾ ਦਾ ਰਾਹ ਦੱਸਦੇ ਆ। ਤੇ ਅਸੀਂ ਤੁਹਾਨੂੰ ਆਪਦੇ ਨਾਲ ਹੱਡ ਬੀਤੀ ਦੱਸਦੇ ਆ। ਹੁਣ ਜਿਹੜੀ ਕੁਕੜੀ ਵੇਖ ਰਹੇ ਆ, ਅਸੀਂ ਪਤਾ ਨਹੀਂ ਨਾਮ ਲੈਣ ਤੋਂ ਪਹਿਲਾਂ ਇਹ ਲੈ ਕੇ ਜਾਂਦੇ ਹੁੰਦੇ ਸੀ, ਉਹ ਸਾਥੋਂ ਲੈ ਲੈਂਦੇ ਹੁੰਦੇ ਸੀ, ਬਣਾ ਕੇ ਖਾ ਲੈਂਦੇ ਹੁੰਦੇ ਸੀ। ਫੇਰ ਕਹਿ ਦਿੰਦੇ ਸੀ ਜੀ ਇਹ ਕਾਲੀ ਚਾਹੀਦੀ ਹੈ ਤੇ ਫੰਗ ਚਿੱਟੇ ਹੋ ਗਏ, ਲਾਲ ਹੈ, ਪਤਾ ਨਹੀਂ ਕਿੰਨਾ ਕੁ ਮਤਲਬ ਵੀ ਲੋਕਾਂ ਦੇ ਸਭ ਪਖੰਡਾਂ ਦੇ ਵਿੱਚ ਅਸੀਂ ਉਲਝੇ ਸੀ। ਤਾਂ ਉਹਨਾਂ ਪਖੰਡਾਂ ਦੇ ਵਿੱਚੋਂ ਸਾਡੇ ਗੁਰੂ ਨੇ ਸਾਨੂੰ ਕੱਢਿਆ ਸੀ ਉਹਨਾਂ ਲੋਕਾਂ ਦੀ ਤਸੱਲੀ ਕਰਾਉਣ ਵਾਸਤੇ, ਕਿਉਂਕਿ ਸਾਡੇ ਨਾਲ ਹੱਡ ਬੀਤੀਆਂ, ਇਹ ਬਿਲਕੁਲ ਹੱਡ ਬੀਤੀਆਂ ਤੁਹਾਨੂੰ ਸੁਣਾ ਰਹੇ ਹਾਂ ਕਿ ਡੇਰਾ ਸਰਸਾ ਵਿੱਚ ਕਿਸੇ ਤਰ੍ਹਾਂ ਦਾ ਪਖੰਡ ਨਹੀਂ ਹੁੰਦਾ, ਪਖੰਡਾਂ ਤੋਂ ਮੁਕਤੀ ਦਵਾਈ ਜਾਂਦੀ ਹੈ। ਤੇ ਅਸੀਂ ਤੁਹਾਨੂੰ ਆਪਣੇ ਨਾਲ ਹੱਡ ਬੀਤੀਆਂ ਜੋ ਸਾਡੇ ਜ਼ਿੰਦਗੀ ਦੇ ਵਿੱਚ ਅਸੀਂ ਦੇਖਿਆ, ਤਾਂ ਅੱਜ ਅਸੀਂ ਪੂਰੀ ਤਰ੍ਹਾਂ ਮਤਲਬ ਇਹਨਾਂ ਚੀਜ਼ਾਂ ਤੋਂ ਦੂਰ ਹਾਂ ਤੇ ਰੱਬ ਦਾ ਨਾਮ, ਪ੍ਰਮਾਤਮਾ ਦਾ ਨਾਮ ਲੈਂਦੇ ਹਾਂ, ਨਾ ਕਿਸੇ ਚੀਜ਼ ਦਾ ਡਰ ਲੱਗਦਾ, ਨਾ ਭੈ ਲੱਗਦਾ। ਕੋਈ ਚੁਰਸਤੇ ਦੇ ਵਿੱਚ ਢਾਲਾ ਪਿਆ ਸਾਨੂੰ ਪਾਸੇ ਕਰ ਦਿੰਦੇ ਚੱਕ ਕੇ, ਡਰ ਹੀ ਨਹੀਂ ਲੱਗਦਾ। ਪਹਿਲਾਂ ਇਹਨਾਂ ਚੀਜ਼ਾਂ ਤੋਂ ਅਸੀਂ ਡਰਦੇ ਹੁੰਦੇ ਸੀ। ਤਾਂ ਅਸੀਂ ਲੋਕਾਂ ਦੀ ਤਸੱਲੀ ਵਾਸਤੇ, ਲੋਕਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਕਿ ਅਸੀਂ ਆਪਣੀਆਂ ਜਿਹੜੀਆਂ ਹੱਡ ਬੀਤੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਸਾਡੇ ਗੁਰੂ ਨੇ, ਸਾਡੇ ਮੁਰਸ਼ਿਦ ਨੇ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢਿਆ। ਤੇ ਡੇਰਾ ਸਰਸਾ ਦੇ ਵਿੱਚ ਕਿਸੇ ਤਰ੍ਹਾਂ ਦਾ ਪਖੰਡ ਨਹੀਂ ਹੁੰਦਾ, ਪਖੰਡਾਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਜਾਂਦਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।